ਹੈਲੋ ਫਰੈਂਡਸ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਫ੍ਰਾਇਡ ਰਾਈਸ ਬਹੁਤ ਹੀ ਸੋਖੇ ਤਰੀਕੇ ਨਾਲ। ਸਭ ਤੋਂ ਪਹਿਲੇ ਅਸੀਂ ਲਵਾਂਗੇ ਇੱਕ ਗਲਾਸ ਚੌਲਾਂ ਦਾ, ਉਹਨਾਂ ਨੂੰ ਭਿਉਂ ਕੇ 5-10 ਮਿੰਟ ਵਾਸਤੇ ਭਿਉਂ ਕੇ ਰੱਖ ਦਾਂਗੇ। ਤੇ ਮੈਂ ਪਹਿਲੇ ਹੀ ਭਿਉਂ ਲਏ ਸੀਗੇ। ਤੇ ਓਨਾ ਚਿਰ ਨੂੰ ਅਸੀਂ ਪਤੀਲਾ ਲਵਾਂਗੇ, ਉਹਦੇ 'ਚ ਪਾਣੀ ਪਾ ਲਾਂਗੇ ਤੇ ਚੌਲ ਅਸੀਂ ਉਬਲਣੇ ਧਰ ਦਾਂਗੇ। ਚੌਲਾਂ ਨੂੰ ਪਾ ਕੇ ਥੋੜ੍ਹਾ ਜਿਹਾ ਅਸੀਂ ਆਇਲ ਐਡ ਕਰ ਦਾਂਗੇ। ਇੰਨਾ ਕੀ ਹੁੰਦਾ, ਚੌਲ ਸਾਡੇ ਜੁੜਦੇ ਨਹੀਂ ਆ ਤੇ ਚੰਗੀ ਤਰ੍ਹਾਂ ਬਣ ਜਾਂਦੇ ਆ ਔਰ ਵੱਖੋ ਵੱਖ ਬਣਦੇ, ਜੁੜਦੇ ਨਹੀਂ ਆ। ਤੇ ਓਨਾ ਚਿਰ ਅਸੀਂ ਕੜਾਹੀ ਨੂੰ ਗਰਮ ਕਰ ਲਿਆ, ਵਿੱਚ ਤੇਲ ਪਾ ਕੇ ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰਨਾ। ਸਭ ਤੋਂ ਪਹਿਲੇ ਅਸੀਂ ਪਾਵਾਂਗੇ ਜੀ ਲਸਣ। ਲਸਣ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ। ਇਸ ਤੋਂ ਬਾਅਦ ਪਾਵਾਂਗੇ ਪਿਆਜ਼। ਪਿਆਜ਼ਾਂ ਨੂੰ ਵੀ ਥੋੜ੍ਹਾ ਜਿਹਾ ਭੁੰਨ ਲਾਂਗੇ। ਇਸ ਤੋਂ ਬਾਅਦ ਪਾਵਾਂਗੇ ਅਸੀਂ ਬੀਨਸ ਕੱਟੀਆਂ ਹੋਈਆਂ। ਫਿਰ ਅਸੀਂ ਪਾਵਾਂਗੇ ਜੀ ਗਾਜਰ ਇੱਕ ਕੱਟੀ ਹੋਈ। ਫਿਰ ਅਸੀਂ ਇੱਕ ਸ਼ਿਮਲਾ ਮਿਰਚ ਪਾਵਾਂਗੇ ਕੱਟੀ ਹੋਈ ਤੇ ਦੋ ਹਰੀਆਂ ਮਿਰਚਾਂ ਪਾ ਦਾਂਗੇ ਕੱਟੀਆਂ ਹੋਈਆਂ ਤੇ ਇਹਨਾਂ ਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਤੇ ਇਸ ਤੋਂ ਬਾਅਦ ਪਾਵਾਂਗੇ ਅਸੀਂ ਜੀ।